ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਸਾਡੇ ਚੈਨਲ ਰੀਪਸ ਬੁਟੀਕ ਤੇ ਸਵਾਗਤ ਹੈ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਦੇਖਣ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਬੈਲ ਆਈਕਨ ਨੂੰ ਜ਼ਰੂਰ ਕਲਿੱਕ ਕਰਿਆ ਕਰੋ ਕਿ ਸਾਡੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ ਤੇ ਜਿਹੜਾ ਮੇਰੇ ਪਾਇਆ ਹੈ ਪਹਿਲਾ ਸੂਟ ਤੁਸੀਂ ਦੇਖ ਸਕਦੇ ਹੋਗੇ, ਮਤਲਬ ਇਹ ਜਿਹੜੀ ਹੈਗੀ ਫੁੱਲ ਪਿਓਰ ਕਾਟਨ ਦਾ ਸੂਟ ਹੈਗਾ। ਇਹ ਮਤਲਬ ਸੀ ਥਰੂ ਸੀਗਾ ਸੂਟ, ਤਾਂ ਕਰਕੇ ਆਪਾਂ ਕੱਲੀ ਇਹ ਤੇ ਸ਼ਰਟ ਤੇ ਲਾਈਨਿੰਗ ਲਗਵਾਈ ਹੈਗੀ। ਤੇ ਤੁਸੀਂ ਦੇਖ ਸਕਦੇ ਹੋ, ਸਟਿਚਿੰਗ ਦੇਖ ਸਕਦੇ ਹੋ, ਇੱਦਾਂ ਆਪਾਂ ਨੈਕ ਦਾ ਸਟਾਈਲ ਰੱਖਿਆ ਹੈਗਾ ਤੇ ਬਾਜੂ ਦੇ ਉੱਪਰ ਆਪਾਂ ਵਰਕ ਕੀਤਾ ਹੈਗਾ। ਵਰਕ ਤੁਸੀਂ ਚੈੱਕ ਕਰ ਸਕਦੇ ਹੋਗੇ, ਹਲਕਾ ਜਿਹਾ ਆਪਾਂ ਵਰਕ ਕਰਵਾਇਆ ਹੈਗਾ, ਕਾਫੀ ਜ਼ਿਆਦਾ ਸੋਹਣਾ ਸਮਰ ਅਕੋਰਡਿੰਗ। ਲਓ ਜੀ, ਹੋਲਸ ਦਾ ਕੰਮ ਕੀਤਾ ਹੋਇਆ ਹੈਗਾ ਤੇ ਪਲੱਸ ਇਹਦੇ ਮਤਲਬ ਪੌਂਚਿਆਂ ਤੇ ਵੀ ਹੀ ਮਤਲਬ ਸੇਮ ਜਿੱਦਾਂ ਸ਼ਰਟ ਦੇ ਉੱਪਰ ਵਰਕ ਹੈਗਾ, ਉਦਾਂ ਹੀ ਵਰਕ ਹੈਗਾ। ਠੀਕ ਹੈ ਜੀ। ਇਹਨੂੰ ਆਪਾਂ ਕਲਰ ਕੰਬੀਨੇਸ਼ਨ ਸ਼ਰਟ ਨਾਲ ਦਾ ਦਿੱਤਾ, ਮਤਲਬ ਸੂਟ ਦੇ ਕਲਰ ਕੰਬੀਨੇਸ਼ਨ ਬਾਟਮ ਨਾਲ ਦਾ ਦਿੱਤਾ। ਇਦਾਂ ਸਟਿਚਿੰਗ ਕੀਤੀ ਹੋਈ ਹੈਗੀ, ਤੁਸੀਂ ਦੇਖ ਸਕਦੇ ਹੋਗੇ। ਘੇਰੇ ਦੇ ਉੱਪਰ ਆਪਾਂ ਇਦਾਂ ਡਿਜ਼ਾਈਨ ਬਣਾਇਆ ਹੈਗਾ ਤੇ ਇਹ ਥੋੜਾ ਜਿਹਾ ਆਪਾਂ ਲੂਜ਼ ਸਟਾਈਲ ਦੇ ਵਿੱਚ ਜਿਹੜਾ ਸੂਟ ਬਣਾਇਆ ਹੈਗਾ। ਇਹਦੇ ਨਾਲ ਮੈਂ ਰੱਖਿਆ ਜੀ ਚਿਕਨ ਦਾ ਦੁਪੱਟਾ। ਤੁਸੀਂ ਵੀ ਇਦਾਂ ਦੁਪੱਟਾ ਲੈਣਾ ਚਾਹੁੰਦੇ ਤਾਂ ਲੈ ਸਕਦੇ ਹੋਗੇ। ਤੇ ਇਹਦੇ ਨਾਲ ਦੇ ਆਪਣੇ ਕੋਲ ਸੇਮ ਸੂਟ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਕਰਵਾ ਸਕਦੇ ਹੋਗੇ। ਜੇ ਤੁਸੀਂ ਵਿਦਆਊਟ ਵਰਕ ਇਹ ਸੂਟ ਲੈਣੇ ਹੋਗੇ ਤਾਂ 850 ਪ੍ਰਾਈਸ ਹੈਗਾ ਮੈਚਿੰਗ ਦਾ। ਜੇ ਤੁਸੀਂ ਵਰਕ ਕਰਵਾਓਗੇ ਪਲੱਸ ਦੁਪੱਟਾ ਲਓਗੇ, ਉਹਦੇ ਤੁਸੀਂ ਮੇਰੇ ਤੋਂ ਚਾਰਜਿਸ ਨੇਗੇ ਜਿਹੜੇ ਮਤਲਬ WhatsApp ਤੇ ਪੁੱਛ ਸਕਦੇ ਹੋਗੇ। ਮੈਂ ਤੁਹਾਨੂੰ ਫਿਲਹਾਲ ਕੱਲਾ ਫੈਬਰਿਕ ਦਾ ਜਿਹੜਾ ਪ੍ਰਾਈਸ ਹੈਗਾ ਵੀਡੀਓ ਦੇ ਵਿੱਚ ਦੱਸ ਦਿੰਨੀ ਆ। ਇਹਦੇ ਨਾਲ ਦੇ ਆਪਣੇ ਕੋਲੇ ਕਾਫੀ ਸੂਟ ਅਵੇਲੇਬਲ ਹੈਗੇ ਨੇਗੇ, ਬਿਲਕੁਲ ਪਿਓਰ ਕਾਟਨ ਹੈਗੀ ਤੇ ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਾ ਸਕਦੇ ਹੋ। ਮੈਂ ਸੀ ਥਰੂ ਕਰਕੇ ਥੋੜਾ ਜਿਹਾ ਮਤਲਬ ਲਾਈਨਿੰਗ ਲਗਵਾ ਲਈ, ਕਾਟਨ ਦੀ ਹੀ ਲਗਾਈ ਹੈਗੀ। ਹੈਗੇ ਨੇ ਜੀ ਕਾਫੀ ਸੂਟ ਅਵੇਲੇਬਲ ਹੈਗੇ ਨੇ, ਹੋਰ ਵੀ ਮਿਲ ਜਾਣਗੇ ਆਪਣੇ ਕੋਲੇ, ਮਤਲਬ ਪੂਰਾ ਲੋਟ ਪਿਆਗਾ ਇਹ ਪ੍ਰਿੰਟ ਦਾ, ਤਾਂ ਤੁਸੀਂ ਮਤਲਬ ਲੈ ਸਕਦੇ ਹੋਗੇ। ਇਸ ਤਰ੍ਹਾਂ ਰੈਡੀ ਕਰਵਾਉਣਾ ਹੋਊਗਾ, ਵਰਕ ਵਗੈਰਾ ਕਰਾਉਣਾ ਹੋਊਗਾ, ਉਹ ਤਾਂ ਤੁਸੀਂ ਮੈਨੂੰ ਮੈਸੇਜ ਡਿਟੇਲ ਭੇਜ ਦਿਓ। ਜੇ ਤੁਸੀਂ ਸਿੰਪਲ ਲੈਣਾ ਚਾਹੁੰਦੇ, ਸਿੰਪਲ ਲੈ ਸਕਦੇ ਹੋ। ਚਲੋ ਜੀ, ਮੈਂ ਤੁਹਾਨੂੰ ਅੱਜ ਥੋੜੇ ਜਿਹੇ ਸਟਿਚਿੰਗ ਵਾਲੇ ਸੂਟ ਦਿਖਾਉਣੀ ਹੈਗੀ। ਆਪਾਂ ਪਿਓਰ ਕਾਟਨ ਦੇ ਉੱਪਰ ਦੇਖੋ ਜਿਹੜਾ 1000 ਪ੍ਰਾਈਸ ਆ ਆਲ ਓਵਰ ਦਾ। ਇਹ ਤਾਂ ਆਪਾਂ ਕੋਟ ਸੈੱਟ ਰੈਡੀ ਕੀਤੇ ਨੇਗੇ। ਲਓ ਜੀ, ਤੁਸੀਂ ਦੇਖ ਸਕਦੇ ਹੋਗੇ ਆਪਾਂ ਕੋਟ ਸੈੱਟ ਹੈ ਜਿਹੜਾ ਇਸ ਤਰ੍ਹਾਂ ਰੈਡੀ ਕੀਤਾ ਹੈਗਾ। ਨੈਕ ਦਾ ਸਟਾਈਲ ਆਪਾਂ ਇਦਾਂ ਰੱਖਿਆ ਹੈਗਾ ਇਹਦਾ ਕਾਲਰ ਲਗਾ ਕੇ ਤੇ ਪਲੱਸ ਮਤਲਬ ਸਾਰੇ ਬਟਨ ਲਗਾਏ ਨੇਗੇ ਤੇ ਪਲੱਸ ਆਪਾਂ ਪਾਕਟਾਂ ਲਗਾਈਆਂ ਨੇਗੀਆਂ ਬਹੁਤ ਸੋਹਣੀਆਂ ਡਿਜ਼ਾਈਨ ਵਾਲੀਆਂ। ਤੇ ਇਦਾਂ ਆਪਾਂ ਰੱਖੀ ਹੈ ਜੀ ਆਰਮ ਦਾ, ਬਾਂਹ ਦਾ ਸਟਾਈਲ ਆਪਾਂ ਇਦਾਂ ਰੱਖਿਆ ਹੈਗਾ, ਲੈਸਿਸ ਲਗਾਤੀਆਂ ਡਬਲ। ਲਓ ਜੀ, ਜਿਹੜਾ ਮਤਲਬ ਇਹ ਕੋਟ ਸੈੱਟ ਦਾ ਕੁੜਤਾ ਹੈਗਾ, ਇਹ ਸਾਰਾ ਕੁੜਤੇ ਸਟਾਈਲ ਦੇ ਵਿੱਚ ਰੱਖਿਆ, ਕੋਈ ਆਪਾਂ ਤਰਪਾਈ ਨਹੀਂ ਕੀਤੀ, ਇਦਾਂ ਹੀ ਮਤਲਬ ਆਪਾਂ ਇਹਨੂੰ ਰੈਡੀ ਕੀਤਾ ਹੈਗਾ। ਇਹਦੇ ਨਾਲ ਆਪਾਂ ਰੱਖਿਆ ਸੀ ਪਲਾਜ਼ੋ।
ਲਓ ਜੀ, ਇਹ ਵੀ ਰਹੂਗਾ ਜੀ ਪੈਂਟ ਪਲਾਜ਼ੋ ਰਹੂਗਾ। ਇੱਦਾਂ ਆਪਾਂ ਦੇਖੋ ਇਹਨੂੰ ਬਟਨ ਲਗਾਤੇ, ਥੋੜ੍ਹੇ ਜਿਹਾ ਆਪਾਂ ਮਤਲਬ ਬਾਹਲਾ ਸਿੰਪਲ ਨਹੀਂ ਰੈਡੀ ਕੀਤੇ ਕੋਟ ਸੈੱਟ, ਤੇ ਆਪਾਂ ਥੋੜ੍ਹੇ ਵਧੀਆ ਕੀਤੇ ਨੇ। ਇੱਦਾਂ ਆਪਾਂ ਕੱਟ ਦਾ ਡਿਜ਼ਾਈਨ ਦਿੱਤਾ ਦੇਖੋ ਪਲਾਜ਼ੋ ਤੇ। ਲਓ ਜੀ, ਇਹਦੇ ਨਾਲ ਦਾ ਜੇ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਤੁਸੀਂ ਕਰਵਾ ਸਕਦੇ ਹੋਗੇ। ਇਹਦੇ ਨਾਲ ਦਾ ਸੇਮ ਮਤਲਬ ਪ੍ਰਿੰਟ ਆਪਾਂ ਚੈੱਕ ਕਰ ਲਾਂਗੇ, ਨਹੀਂ ਬਹੁਤ ਸਾਰੇ ਪ੍ਰਿੰਟ ਨੇਗੇ, ਤੁਸੀਂ ਉਹ 'ਤੇ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਇੱਦਾਂ ਇਹ ਤੁਸੀਂ ਰੈਗੂਲਰ ਵੀਅਰ ਦੇ ਵਿੱਚ ਮਤਲਬ ਜੇ ਤੁਸੀਂ ਬਣਵਾਉਣਾ ਚਾਹੁੰਦੇ ਹੋ ਇੱਦਾਂ ਕੋਟ ਸੈੱਟ ਤਾਂ ਤੁਸੀਂ ਬਣਵਾ ਸਕਦੇ ਹੋਗੇ। ਫਿਰ ਆਪਾਂ ਰੱਖਿਆ ਜੀ ਫਰੋਜ਼ੀ ਕਲਰ ਦਾ, ਵਿਦਆਊਟ ਲਾਈਨਿੰਗ ਸਟਿਚ ਕੀਤੇ ਨੇਗੇ। ਲਓ ਜੀ, ਇਹਦਾ ਵੀ ਆਪਾਂ ਸਟਾਈਲ ਇੱਦਾਂ ਹੀ ਰੱਖਿਆ ਬਟਨ ਲਗਾ ਕੇ। ਜਿਹੜੀਆਂ ਇਹਦੀਆਂ ਪਾਕਟਾਂ ਨੇ ਉਹ ਆਪਾਂ ਥੋੜ੍ਹੀਆਂ ਜਿਹੀਆਂ ਟੇਢੇ ਸਟਾਈਲ ਦੇ ਵਿੱਚ ਮਤਲਬ ਬਣਾਤੀਆਂ ਪਾਕਟਾਂ ਦੋਨੋਂ। ਤੇ ਬਾਹਾਂ ਦਾ ਸਟਾਈਲ ਆਪਾਂ ਥੋੜ੍ਹਾ ਜਿਹਾ ਦੇਖੋ ਇੱਦਾਂ ਰੱਖਿਆ ਹੈਗਾ ਵੀ ਕਾਫ ਵਾਲੀ ਬਾਜ਼ੂ ਲਗਾਤੀ ਦੇਖੋ ਇਸ ਤਰ੍ਹਾਂ। ਤੇ ਕਾਲਰ ਆਪਾਂ ਲਗਾਏ ਨੇ ਇਹਦੇ ਵੀ, ਤੇ ਇਹਦਾ ਪਲਾਜ਼ੋ ਵੀ ਆਪਾਂ ਰੈਡੀ ਕੀਤਾ ਹੈਗਾ। ਲਓ ਜੀ, ਇਹ ਤੇ ਆਪਾਂ ਕੋਈ ਬਟਨ ਵਗੈਰਾ ਕੁਛ ਨਹੀਂ ਲਗਾਏ। ਇਹਦੇ ਨਾਲ ਤਾਂ ਤੁਹਾਨੂੰ ਸੇਮ ਫੈਬਰਿਕ ਮਿਲ ਜੂਗਾ, 1050 ਪ੍ਰਾਈਸ ਹੈਗਾ। ਜੇ ਤੁਸੀਂ ਕੋਟ ਸੈੱਟ ਵਗੈਰਾ ਰੈਡੀ ਕਰਵਾਓਗੇ, ਸਟਿਚਿੰਗ ਚਾਰਜਿਸ ਉਹਦੇ ਅਲੱਗ ਹੋਣਗੇ। ਨੈਕਸਟ ਵੀ ਹੈਗਾ ਜੀ ਕੋਟ ਸੈੱਟ ਆਪਾਂ ਰੈਡੀ ਕੀਤਾ ਇਹ ਵਾਲਾ ਵੀ। ਲਓ ਜੀ, ਇਹਨੂੰ ਵੀ ਆਪਾਂ ਇਦਾਂ ਹੀ ਮਤਲਬ ਕਾਲਰ ਵਾਲਾ ਨੈਕ ਸਟਾਈਲ ਕੀਤਾ ਹੈਗਾ। ਇਹ ਤੇ ਵੀ ਸੇਮ ਪਾਕਟਸ ਲਗਾਈਆਂ ਨੇਗੀਆਂ ਦੋ, ਤੇ ਪਾਕਟ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਸਾਰਿਆਂ ਤੇ ਅਲੱਗ-ਅਲੱਗ ਆਪਾਂ ਡਿਜ਼ਾਈਨ ਰੈਡੀ ਕੀਤੇ ਨੇਗੇ, ਪਲੱਸ ਬਟਨ ਆ ਜਾਣਗੇ। ਤੇ ਬਾਂਹ ਦਾ ਸਟਾਈਲ ਇਦਾਂ ਆ ਜਾਊਗਾ, ਮਤਲਬ ਥੋੜ੍ਹਾ ਜਿਹਾ ਆਪਾਂ ਕੱਟ ਪਾਇਆ ਹੈਗਾ ਬਾਂਹ ਦੇ ਵਿੱਚ, ਫਿਰ ਆਪਾਂ ਲੈਸ ਲਗਾਈ ਹੈਗੀ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਪਲਾਜ਼ੋ, ਪੈਂਟ ਪਲਾਜ਼ੋ ਇਹਦੇ ਨਾਲ ਆਪਾਂ ਇਸ ਤਰ੍ਹਾਂ ਰੈਡੀ ਕੀਤਾ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਕੱਟ ਵਾਲੀ ਲੈਸ ਪਲੱਸ ਜਿਹੜੀ ਮਤਲਬ ਪੌਂਚੇ ਤੇ ਵੀ ਆਪਾਂ ਮਤਲਬ ਬਰੀਕ ਜਿਹੀ ਲੈਸ ਆਪਾਂ ਸਟਾਈਲ ਦਿੱਤਾ ਹੈਗਾ। ਲਓ ਜੀ, ਤੁਸੀਂ ਮਤਲਬ ਕੋਟ ਸੈੱਟ ਰੈਡੀ ਕਰਵਾਉਣਾ ਚਾਹੁੰਦੇ, ਮੈਂ ਤੁਹਾਨੂੰ ਫੈਬਰਿਕ ਸ਼ੋਅ ਕਰ ਦਿੰਦੀ ਹੈਗੀ। ਚਲੀ ਤੁਸੀਂ ਇਹਨਾਂ ਦੇ ਸਲਵਾਰ ਸੂਟ ਰੈਡੀ ਕਰਵਾਓ। ਲਓ ਜੀ, ਪਹਿਲਾ ਫੈਬਰਿਕ ਇਹ ਵਾਲਾ ਹੈਗਾ, ਇਹ ਆਲ ਓਵਰ ਹੀ ਮਤਲਬ ਸੋਹਣਾ ਲੱਗਦਾ ਹੈਗਾ ਕੋਟ ਸੈੱਟ, ਤੁਸੀਂ ਇਹਦਾ ਮਤਲਬ ਬਣਵਾ ਸਕਦੇ ਹੋਗੇ। 1050 ਇਹਨਾਂ ਦੀ ਰੇਂਜ ਹੈ। ਮੈਂ ਸ਼ਾਰਟ ਵੀਡੀਓ ਵੀ ਪਾਈ ਸੀ ਇਹਨਾਂ ਦੀ, ਤੁਸੀਂ ਉਹਦੇ ਵਿੱਚੋਂ ਵੀ ਸਿਲੈਕਟ ਕਰ ਸਕਦੇ ਹੋਗੇ। ਫਿਰ ਨੈਕਸਟ ਆ ਜਾਊਗਾ ਇਹ ਔਰੇਂਜ ਤੇ ਆ ਜਾਊਗਾ ਇਸ ਤਰ੍ਹਾਂ। ਇਹ ਫੈਬਰਿਕ ਚੋਂ ਤੁਸੀਂ ਕੋਈ ਵੀ ਮਤਲਬ ਚੂਜ਼ ਕਰਕੇ ਇਹਨਾਂ ਦੇ ਕੋਟ ਸੈੱਟ ਰੈਡੀ ਕਰਵਾ ਸਕਦੇ ਹੋਗੇ। ਲਓ ਜੀ, ਨੈਕਸਟ ਆ ਜਾਊਗਾ ਗ੍ਰੀਨ, ਨੈਕਸਟ ਆ ਜਾਊਗਾ ਜੀ ਪਿੰਕ। ਸਾਰੇ ਸਮਰ ਵਾਲਾ ਚਾਰਟ ਹੈਗਾ, ਮਤਲਬ ਕੋਈ ਵੀ ਇੱਦਾਂ ਭੜਕੀਲਾ ਬ੍ਰਾਈਟ ਕਲਰ ਨਹੀਂ ਹੈਗੇ ਇਹਦੇ ਵਿੱਚ, ਸਾਰੇ ਸੋਬਰ ਨੇਗੇ। ਲਓ ਜੀ, ਨੈਕਸਟ ਮੈਂ ਇਹਦੇ ਨਾਲ ਤਾਂ ਤੁਹਾਨੂੰ ਦਿਖਾ ਹੀ ਚੁੱਕੀ ਹਾਂ ਵੀ ਆਪਾਂ ਕੋਟ ਸੈੱਟ ਰੈਡੀ ਕੀਤਾ ਹੈਗਾ, ਸੇਮ ਇਹ ਬਣਿਆ ਪਿਆ ਹੈਗਾ, ਤੇ ਤੁਸੀਂ ਇਹਦਾ ਵੀ ਕੋਟ ਸੈੱਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋਗੇ। ਤੇ ਕਾਫੀ ਸਾਰੇ ਪ੍ਰਿੰਟ ਨੇਗੇ ਹਨਾ ਬਹੁਤ।
ਤੇ ਤੁਸੀਂ ਮੇਰੇ ਤੋਂ ਪਿਕਸ ਸ਼ੇਅਰ ਕਰਵਾ ਲਿਓ ਹੋਰ ਬਾਕੀ ਪ੍ਰਿੰਟ ਦੀਆਂ। ਫਿਲਹਾਲ ਜੇ ਤੁਸੀਂ ਇਹਦੇ ਵਿੱਚੋਂ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਸਕਰੀਨਸ਼ਾਟ ਲੈ ਕੇ ਮੈਨੂੰ ਭੇਜ ਸਕਦੇ ਹੋ। ਬਹੁਤ ਸੋਹਣੀ ਕਾਟਨ ਹੈਗੀ, ਵਿਦਆਊਟ ਲਾਈਨਿੰਗ ਇਹ ਸਟਿਚ ਹੋਊਗੀ, ਲਾਈਨਿੰਗ ਦੀ ਇਹਨੂੰ ਕੋਈ ਲੋੜ ਨਹੀਂ ਹੈਗੀ। ਜੇ ਕੋਈ ਸੀ ਥਰੂ ਹੈਗਾ, ਹਾਂ, ਉਹ ਤੇ ਤੁਸੀਂ ਲਾਈਨਿੰਗ ਹੈ ਜਿਹੜੀ ਲਗਵਾ ਸਕਦੇ ਹੋਗੇ। ਲਓ ਜੀ, ਨੈਕਸਟ ਆਪਾਂ ਕਿਸੇ ਭੈਣ ਦਾ ਸਿੰਪਲ ਸੂਟ ਰੈਡੀ ਕੀਤਾ। ਉਹਨਾਂ ਨੇ ਆਪਾਂ ਨੂੰ ਫੁਲਕਾਰੀ ਦੀ ਫੋਟੋ ਪਾਈ ਸੀਗੀ ਤੇ ਆਪਾਂ ਉਹਦੇ ਨਾਲ ਦਾ ਉਹਦੇ ਵਿੱਚੋਂ ਯੈਲੋ ਕਲਰ ਚੱਕ ਕੇ ਆਪਾਂ ਜਿਹੜਾ ਹੈਗਾ ਰੈਡੀ ਕੀਤਾ ਹੈਗਾ ਇਹ ਵਾਲਾ ਸੂਟ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ, ਬਹੁਤ ਸੋਹਣੀ ਆਪਾਂ ਮਲਟੀ ਹਨਾ, ਫਰੰਟ ਬੈਕ ਚਾਕਾਂ ਤੇ ਆਪਾਂ ਲੈਸ ਲਗਾਈ ਹੈਗੀ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਇਦਾਂ ਇਹ ਆਪਾਂ ਨੈਕ ਦਾ ਸਟਾਈਲ ਦਿੱਤਾ ਹੈਗਾ ਤੇ ਪਲੱਸ ਆਪਾਂ ਬਾਹਾਂ ਤੇ ਵੀ ਇਸ ਤਰ੍ਹਾਂ ਹੀ ਸਟਾਈਲ ਦਿੱਤਾ ਹੈਗਾ। ਲੇਸ ਤੁਸੀਂ ਦੇਖ ਸਕਦੇ ਹੋ, ਬਹੁਤ ਬਰੀਕ ਜਿਹੀ ਲਗਾਈ ਹੈਗੀ। ਇਹਦੇ ਨਾਲ ਆਪਾਂ ਰੱਖੀ ਹੈ ਜੀ ਸਲਵਾਰ, ਸਟ੍ਰੇਟ ਸਲਵਾਰ ਬਣਾਈ ਹੈਗੀ। ਫਿਰ ਇਸ ਤੋਂ ਬਾਅਦ ਇਹ ਆ ਜਾਊਗਾ ਜੀ ਰਾਇਲ ਬਲੂ ਪ੍ਰਿੰਟ। ਇਹਦੇ ਨਾਲ ਦਾ ਮਤਲਬ ਮੇਰਾ ਸੂਟ ਸੀਗਾ, ਕਾਫੀ ਭੈਣਾਂ ਦੇ ਰੈਡੀ ਹੋਣ ਲਈ ਗਏ ਨੇਗੇ। ਜੇ ਮੇਰੇ ਕੋਲੇ ਬਸ ਇਹਦੇ ਨਾਲ ਦਾ ਕੋਈ ਸੂਟ ਹੁਣ ਅਵੇਲੇਬਲ ਨਹੀਂ ਹੈਗਾ। ਤੁਸੀਂ ਇਦਾਂ ਡਿਜ਼ਾਈਨ ਮਤਲਬ ਇਹ ਸੂਟਾਂ ਦੇ ਵਿੱਚੋਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਇੱਦਾਂ ਆਪਾਂ ਸਟਾਈਲ ਕੀਤਾ ਹੈਗਾ ਇਹਦਾ, ਨਾਲ ਆਪਾਂ ਸਲਵਾਰ ਬਣਾਈ ਹੈ। ਫਿਰ ਇਸ ਤੋਂ ਬਾਅਦ ਆ ਜਾਊਗਾ ਜੀ ਇਹ ਵਰਕ ਵਾਲਾ ਸੂਟ, ਪਿਓਰ ਚੰਦੇਰੀ ਦੇ ਉੱਪਰ ਆਪਾਂ ਰੈਡੀ ਕੀਤਾ ਹੈਗਾ। ਇਸ ਤਰ੍ਹਾਂ ਦੇਖੋ ਆਪਾਂ ਇਹਨੂੰ ਪੱਟੀ ਲਗਾਈ ਹੈਗੀ ਤੇ ਪਲੱਸ ਇਹ ਜਿਹੜਾ ਵਰਕ ਹੋਇਆ ਸਾਰਾ ਮਸ਼ੀਨ ਦਾ ਹੋਇਆ ਹੋਏਗਾ। ਸੈਂਟਰ ਦੇ ਵਿੱਚ ਆਪਾਂ ਡਬਲ ਜਿਗ ਜੈਗ ਪਾਏ ਨੇ ਦੋ ਕਲਰ ਦੇ ਤੇ ਇਸ ਤਰ੍ਹਾਂ ਪੱਟੀ ਲਗਾਈ ਹੈਗੀ। ਸੇਮ ਮਤਲਬ ਬਾਹਾਂ ਤੇ ਵਰਕ ਆ ਜਾਊਗਾ, ਜਿਗ ਜੈਗ ਪਲੱਸ ਬੂਟੀ ਪਾਈ ਹੈਗੀ ਆਪਾਂ। ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਕੰਮ ਹੈ ਜਿਹੜਾ ਸਾਡਾ ਪੇਂਟ ਦੀ ਤਰ੍ਹਾਂ ਲੱਗ ਰਿਹਾ ਹੈਗਾ, ਬਿਲਕੁਲ ਫਿਨਿਸ਼ਿੰਗ ਹੈਗੀ। ਤੇ ਬੈਕ ਤੇ ਵੀ ਇਹਨਾਂ ਨੇ ਮਤਲਬ ਇਸ ਤਰ੍ਹਾਂ ਵਰਕ ਸੀਗਾ, ਸੇਮ ਆਪਾਂ ਵਰਕ ਹੈਗਾ ਇੱਦਾਂ ਰੱਖਿਆ। ਬੈਕ ਘੇਰੇ ਤੇ ਵੀ ਮਤਲਬ ਜਿਗ ਜੈਗ ਆ ਜਾਊਗਾ ਡਬਲ, ਸਾਰਾ ਜਿਹੜਾ ਇਹ ਕੰਮ ਹੋਇਆ ਹੋਇਆ ਡਬਲ ਹੋਇਆ ਹੋਇਆ ਦੋ ਕਲਰ ਦਾ। ਇਹਦੇ ਨਾਲ ਤਾਂ ਤੁਸੀਂ ਸੂਟ ਹੈ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋਗੇ, ਮੈਨੂੰ DM ਕਰ ਸਕਦੇ ਹੋਗੇ, WhatsApp ਤੇ ਮੈਸੇਜ ਕਰ ਸਕਦੇ ਹੋਗੇ। ਲਓ ਜੀ, ਇਦਾਂ ਇਹਦਾ ਰਹੂਗਾ ਜੀ। ਸਲਵਾਰ ਹੈ, ਸਲਵਾਰ ਤੇ ਕੋਈ ਵਰਕ ਨਹੀਂ ਹੈਗਾ। ਇਹਦਾ ਹਜੇ ਦੁਪੱਟਾ ਰੈਡੀ ਹੋ ਰਿਹਾ ਹੈਗਾ, ਇਸ ਮਤਲਬ ਵਰਕ ਹੋ ਰਿਹਾ ਹੈਗਾ ਦੁਪੱਟਾ ਵੀ। ਜਦੋਂ ਰੈਡੀ ਹੋ ਕੇ ਆ ਗਿਆ, ਇੱਕ ਵਾਰ ਆਪਾਂ ਤੁਹਾਨੂੰ ਫੇਰ ਤੋਂ ਵੀਡੀਓ ਪਾ ਦਾਂਗੇ। ਤੁਸੀਂ ਕਿਸੇ ਵੀ ਤਰ੍ਹਾਂ ਦੀ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ ਹਨਾ, ਤਾਂ ਤੁਸੀਂ ਕਰਵਾ ਸਕਦੇ ਹੋਗੇ। ਪਰ ਇਹ ਨਹੀਂ ਹੈਗਾ ਵੀ ਤੁਸੀਂ ਆਪਣਾ ਫੈਬਰਿਕ ਭੇਜੋ ਹਨਾ ਮੈਨੂੰ ਵੀ ਸਾਡੇ ਸੂਟ ਨੇਗੇ ਜਿਹੜੇ ਸਿਲਾਈ ਕਰਕੇ ਦੇ ਦਿਓ, ਤੇ ਇਦਾਂ ਨਹੀਂ ਹਨਾ, ਨਾ ਇੰਨਾ ਟਾਈਮ ਹੈ। ਪਹਿਲਾਂ ਹੀ ਸਟਿਚਿੰਗ ਦਾ ਮਤਲਬ ਬਹੁਤ ਜ਼ਿਆਦਾ ਰਸ਼ ਹੈਗਾ ਆਪਣੇ ਕੋਲੇ। ਤੁਸੀਂ ਜੇ ਮਤਲਬ ਮੇਰੇ ਤੋਂ ਫੈਬਰਿਕ ਲੈਂਦੇ ਹੋਗੇ, ਕਿਸੇ ਵੀ ਤਰ੍ਹਾਂ ਦੀ ਤੁਸੀਂ ਜਿਹੜੀ ਸਟਿਚਿੰਗ ਹੈਗੀ, ਕਿਵੇਂ ਵੀ ਤੁਸੀਂ ਸਟਾਈਲ ਬਣਾਉਣਾ ਚਾਹੁੰਦੇ ਹੋਗੇ, ਤਾਂ ਤੁਸੀਂ ਰੈਡੀ ਕਰਵਾ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਇੱਕ ਆਪਾਂ ਕੱਲ ਵੀਡੀਓ ਪਾਈ ਸੀਗੀ, ਮਲ ਕਾਟਨ ਦੇ ਸੂਟ ਪਾਏ ਸੀਗੇ, ਕਾਫੀ ਭੈਣਾਂ ਨੂੰ ਕੱਲ੍ਹ ਮੈਂ ਕਹਿ ਚੁੱਕੀ ਸੀ ਵੀ ਜਿਹੜਾ ਸਟਾਕ ਹੈਗਾ ਸੋਲਡ ਹੋ ਚੁੱਕਿਆ ਹੈਗਾ। ਕੱਲ੍ਹ ਵਾਲੇ ਸੂਟ ਸੀਗੇ ਜਿਹੜੇ ਸਾਰੇ ਸੋਲਡ ਹੋ ਚੁੱਕੇ ਸੀਗੇ। ਆਪਾਂ ਰਿਪੀਟ ਨੇਗੇ ਜਿਹੜੇ ਸਾਰੇ ਕਲਰ ਅਗੇਨ ਦੁਬਾਰਾ ਲੈ ਕੇ ਆਏ ਆਂਗੇ। ਜੇ ਤੁਸੀਂ ਆਰਡਰ ਦੇਣਾ ਚਾਹੁੰਦੇ ਹੋ, ਜਿਹੜੀਆਂ ਭੈਣਾਂ ਰਹਿ ਗਈਆਂ ਸੀ ਮੈਸੇਜ ਕਰ ਰਹੇ ਸੀਗੇ, ਤਾਂ ਤੁਸੀਂ ਆਪਣਾ ਫਾਸਟਲੀ ਆਰਡਰ ਦੇ ਸਕਦੇ ਹੋਗੇ। ਆਪਣੇ ਕੋਲੇ double double colour same colour ਦੇ ਵਿੱਚ ਅਵੇਲੇਬਲ ਹੈਗੇ ਨੇਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।